ਸ੍ਰੀ ਗੋਇੰਦਵਾਲ ਸਾਹਿਬ ਜੀ ਵਿਖੇ ਖੁੱਲ੍ਹਿਆਂ ਦੇ ਦਰਸ਼ਨ ਦੀਦਾਰ ਕਰਨ ਵਾਸਤੇ ਸੰਗਤ ਆ ਰਹੀਆਂ ਹਨ। ਸੰਗਤਾਂ ਗੁਰੂ ਸਾਹਿਬ ਜੀ ਦੇ ਆਏ ਹੋਈ ਸਾਧ ਸੰਗਤ ਆਪ ਜੀ ਦਾ ਲਾਭੋ ਭੋਗ ਆਲੇ ਦੁਆਲੇ ਲੱਗਿਆ ਹੋਇਆ ਭੋਗ ਸਾਰਾ
ਸਤਿ
ਸਾਡਾ ਤੇ ਬਚਨ ਖਾਲੀ ਨਹੀਂ ਜਾ ਸਕਦਾ, ਸਾਡਾ ਤੇ ਬਚਨ ਖਾਲੀ ਨਹੀਂ ਜਾ ਸਕਦਾ।
ਸੇਵਾ ਕਰ ਕਿੱਥੇ ਜਾ ਕੇ ਬਹਿ ਗਿਆ, ਮੇਰੇ ਨਹੀਂ ਬੁਲਾਇਆ ਬੋਲਦਾ। ਮੁੰਡਾ ਗੂੜੀਆਂ ਨੀਂਦਾਂ ਦੇ ਵਿੱਚ ਸੌਂ ਗਿਆ, ਮੇਰੇ ਨਹੀਂ ਬੁਲਾਇਆ ਬੋਲਦਾ।
ਉਹ ਸੇਵਾ ਕਰ ਕਿੱਥੇ ਜਾ ਕੇ ਸੌਂ ਗਿਆ, ਮੇਰੇ ਨੀ ਬੁਲਾਇਆ ਬੋਲਦਾ। ਮੁੰਡਾ ਗੂੜੀਆਂ ਨੀਂਦਾਂ ਦੇ ਵਿੱਚ ਸੌਂ ਗਿਆ, ਮੇਰੇ ਨੀ ਬੁਲਾਇਆ ਬੋਲਦਾ।
ਆਓ ਮਿਹਰ ਵਿੱਚ ਆ ਕੇ ਗੁਰਾਂ ਆਵਾਜ਼ ਲਗਾਈਏ, ਮਿਹਰ ਵਿੱਚ ਆ ਕੇ ਗੁਰਾਂ ਆਵਾਜ਼ ਲਗਾਈਏ।
ਮੇਰੇ ਵਿੱਚ ਆ ਕੇ ਗੁਰਾਂ ਆਵਾਜ਼ ਲਗਾਈਏ, ਮੇਰੇ ਵਿੱਚ ਆ ਕੇ ਗੁਰਾਂ ਆਵਾਜ਼ ਲਗਾਈਏ।
ਆਓ ਮੂਸਣ ਦੇ ਕੰਨਾਂ ਤਾਈਂ ਜਾ ਟਕਰਾਈਏ, ਮੂਸਣ ਦੇ ਕੰਨਾਂ ਤਾਈਂ ਜਾ ਟਕਰਾਈਏ।
ਮੂਸਣ ਦੇ ਕੰਨਾਂ ਤਾਈਂ ਜਾ ਟਕਰਾਈਏ, ਮੂਸਣ ਦੇ ਕੰਨਾਂ ਤਾਈਂ ਜਾ ਟਕਰਾਈਏ।
ਉਸਤਾਦ ਕਹੇ ਉੱਠ ਕੇ ਤੇ ਬਹਿ ਗਿਆ, ਮੇਰੇ ਨਹੀਂ ਬੁਲਾਇਆ ਬੋਲਦਾ। ਮੁੰਡਾ ਗੂੜੀਆਂ ਨੀਂਦਾਂ ਦੇ ਵਿੱਚ ਸੌਂ ਗਿਆ, ਮੇਰੇ ਨਹੀਂ ਬੁਲਾਇਆ ਬੋਲਦਾ।
ਜੇ ਉਹ ਜਾਤ ਕਰੇ ਕਿੱਥੇ ਜਾ ਕੇ ਬਹਿ ਗਿਆ, ਮੇਰੇ ਨੀ ਬੁਲਾਇਆ ਬੋਲਦਾ। ਮੁੰਡਾ ਗੂੜੀਆਂ ਨੀਂਦਾਂ ਦੇ ਵਿੱਚ ਸੌਂ ਗਿਆ, ਮੇਰੇ ਨੀ ਬੁਲਾਇਆ ਬੋਲਦਾ।
ਆ ਮੇਰੇ ਪਿਆਰੇ ਜੀ ਮੇਰੇ ਨਹੀਂ ਬੁਲਾਇਆ ਬੋਲਦਾ, ਮੇਰੇ ਪਿਆਰੇ ਜੀ ਮੇਰੇ ਨਹੀਂ ਬੁਲਾਇਆ ਬੋਲਦਾ।
ਓ ਮੇਰੇ ਪਿਆਰੇ ਜੀ ਮੇਰੇ ਨੀ ਬੁਲਾਇਆ ਬੋਲਦਾ, ਮੇਰੇ ਪਿਆਰੇ ਜੀ ਮੇਰੇ ਨੀ ਬੁਲਾਇਆ ਬੋਲਦਾ।
ਆ ਮੁੰਡਾ ਗੂੜੀਆਂ ਨੀਂਦਾਂ ਦੇ ਵਿੱਚ ਸੌਂ ਗਿਆ, ਮੇਰੇ ਨਹੀਂ ਬੁਲਾਇਆ ਬੋਲਦਾ। ਮੁੰਡਾ ਗੂੜੀਆਂ ਨੀਂਦਾਂ ਦੇ ਵਿੱਚ ਸੌਂ ਗਿਆ, ਮੇਰੇ ਨਹੀਂ ਬੁਲਾਇਆ ਬੋਲਦਾ।
ਮੁੰਡਾ ਗੂੜੀਆਂ ਨੀਂਦਾਂ ਦੇ ਵਿੱਚ ਸੌਂ ਗਿਆ, ਮੇਰੇ ਨੀ ਬੁਲਾਇਆ ਬੋਲਦਾ। ਮੁੰਡਾ ਗੂੜੀਆਂ ਨੀਂਦਾਂ ਦੇ ਵਿੱਚ ਸੌਂ ਗਿਆ, ਮੇਰੇ ਨੀ ਬੁਲਾਇਆ ਬੋਲਦਾ।
ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਬੇਨਤੀ ਕੀਤੀ ਨਾ ਪਿਤਾ ਨੇ ਵੀ ਮਹਾਰਾਜ ਪੁੱਤਰ ਤੇ ਗੂੜੀਆਂ ਨੀਂਦਾਂ 'ਚ ਸੌਂ ਗਿਆ ਤੇ ਮੇਰੇ ਨਹੀਂ ਵਾੜਾਂ ਬੋਲਦਾ, ਤੁਸੀਂ ਆਵਾਜ਼ ਮਾਰੋ, ਮੈਂ ਤੇ ਆਵਾਜ਼ ਮਾਰੀ, ਮੈਂ ਤੇ ਆਵਾਜ਼ ਨਹੀਂ ਦਿੱਤੀ। ਮਹਾਰਾਜ ਮਿਹਰ ਦੀ ਨਿਗਾਹ 'ਚ ਆ ਕੇ, ਮਿਹਰ ਵਿੱਚ ਆ ਕੇ ਤੇ ਆਵਾਜ਼ ਲਗਾਈ ਤੇ ਸੰਮਣ ਦਿਆਂ ਕੰਨਾਂ ਤਾਈਂ ਜਾ ਟਕਰਾਈ, ਫਿਰ ਆਪੇ ਉੱਠ ਕੇ ਤੇ ਆ ਗਿਆ। ਵੇਖੋ ਇੱਕ ਰਾਤ ਪਹਿਲਾਂ ਧੜ ਵੱਖਰਾ ਪਿਆ ਰਿਹਾ, ਸੀਸ ਵੱਖਰਾ ਪਿਆ ਰਿਹਾ, ਕਰਾਮਾਤ ਨਹੀਂ ਤੇ ਹੋਰ ਕਿਹੜੀ ਗੱਲ ਆ। ਫਿਰ ਮਹਾਰਾਜ ਜੀ ਨੇ ਆਵਾਜ਼ ਮਾਰੀ ਤੇ ਉੱਠ ਕੇ ਤੇ ਆ ਗਿਆ। ਗੁਰੂ ਸਾਹਿਬ ਨੇ ਆਖਿਆ ਵੀ ਤੂੰ ਸੇਵਾ ਕਰ, ਸਿੱਧਾ ਗਲ ਨਾਲ ਲਾ ਲਿਆ। ਇਹ ਸ਼ਬਦ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੋ ਗਿਆ ਤੇਰਾਂ ਸੌ ਤੇ ਤਰੇਹਠ ਅੰਗ ਤੇ, ਕਿਤੇ ਜਾ ਕੇ ਪੜ੍ਹ ਲਿਓ। ਤੇਰਾਂ ਸੌ ਤਰੇਹਠ ਅੰਗ ਤੇ ਸ਼ੁਰੂ ਹੋਇਆ ਤੇ ਚੌਦਾਂ ਤੇ ਸੰਪੂਰਨ ਹੋਇਆ। ਸ਼ਬਦ ਆ ਚੌਬਲੇ ਮਹੱਲਾ ਪੰਜਵਾਂ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੰਮਣ ਜਿਉ ਇਸ ਪ੍ਰੇਮ ਕੀ ਦਮ ਕਹਿ ਹੋਤੀ ਸਾਟ, ਰਾਵਣ ਹੱਤੇ ਰੰਕ ਕੀ ਨਾਹੇ ਜਨਮ ਸਿਰ ਦੀਨੇ ਕਾਟ। ਆਂਦੇ ਵੀ ਰਾਵਣ ਨੇ ਵੀ ਸਿਰ ਦਿੱਤੇ ਸੀ ਕਿਸੇ ਜ਼ਮਾਨੇ 'ਚ ਸ਼ਿਵਜੀ ਮਹਾਰਾਜ ਨੂੰ, ਉਹਦੇ ਕੋਲ ਪੈਸਿਆਂ ਦਾ ਘਾਟਾ ਹੀ ਕਿਸੇ ਗੱਲ ਦਾ, ਤੁਹਾਨੂੰ ਤਾਂ ਭਲਾ ਪੈਸਿਆਂ ਦੀ ਲੋੜ ਸੀ, ਘਾਟਾ ਸੀ ਤਾਂ ਤਾਂ ਸਿਰ ਵਢਾਇਆ। ਇੱਥੇ ਸ਼ਰਧਾ ਦੀ ਲੋੜ ਆ, ਸ਼ਰਧਾ ਨਾਲ ਰਵੇ ਕੋਈ ਇਨਸਾਨ ਲੱਗਾ, ਕਿਹੜਾ ਕੰਮ ਆ ਜਿਹੜਾ ਉਹਦਾ ਨਾ ਹੋਵੇ।
ਵਾਹਿਗੁਰੂ।
ਪਾਣੀ ਪਾਈਏ ਦਿਨ ਜਿਹੜੇ ਰੁੱਖ ਨੂੰ ਠੰਡੀ ਕਿਉਂ ਨਾ ਉਹਦੀ ਛਾਂ ਹੋਵੇ। ਇਸ ਕਰਕੇ ਵੀ ਸ਼ਰਧਾ ਦੇ ਬੇੜੇ ਪਾਰ ਹੁੰਦੇ ਆ। ਭਲਾ ਹੋਵੇ ਸਾਰਿਆਂ ਦਾ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ਣ। ਚੱਲੇ ਹੁਣ, ਚਲੋ ਫਿਰ ਤੁਰੇ ਚੱਲੀਏ ਆਪਾਂ ਕੇ। ਨਹੀਂ ਚੱਲ ਜਾਣ ਤੇ ਪਰਾਂ, ਜਾਂ ਪੀਣਾ ਤੇ ਆ ਜਾਓ, ਪੀ ਲਓ। ਆਓ।